ਨੂਰ, ਸਾਹਿਬ ਉੱਠੇ ਨਹੀਂ ਅਜੇ ਤੱਕ? ਖੜੇ ਹੋ ਜਾਓ, ਚਲੋ ਚਲੋ, ਉੱਠ ਕੇ ਨਹਾਉਣਾ, ਜਲਦੀ ਕਰੋ, ਕਿੰਨਾ ਟਾਈਮ ਹੋ ਗਿਆ ਆ। ਨੂਰ, ਸਾਹਿਬ, ਖੜੇ ਹੋ ਜਾਓ, ਮੈਂ ਬਣਾਉਣ ਲੱਗੀ ਕੁਛ, ਉਹਨੇ ਚਿਰ ਨੂੰ ਨਹਾ ਕੇ ਤੇ ਰੈਡੀ ਹੋ ਜਾਓ।
ਪਤਾ ਨਹੀਂ ਮੰਮੀ ਨੇ ਕੀ ਕਰਵਾਉਣਾ ਵਾ, ਸਵੇਰੇ ਸਵੇਰੇ ਠਾਤਾ ਵਾ। ਪਤਾ ਨਹੀਂ ਕੋਈ ਕੰਮ ਹੋਊਗਾ ਇਹਨਾਂ ਨੂੰ।
ਨੂਰ, ਟੈਪ ਫੜ ਕੇ ਬੈਠਾ, ਮੈਂ ਕਹਿ ਗਈ ਨਹਾ ਲਾ ਉਦੋਂ ਦਾ। ਚੱਲ ਖੜਾ ਹੋ ਕੇ ਬਾਥਰੂਮ ਚੱਲ ਜਾ। ਸਾਹਿਬ, ਓਏ ਨਿੱਕਿਆ, ਤੈਨੂੰ ਸੁਣਾਈ ਨਹੀਂ ਨਾ ਦਿੱਤਾ? ਇਹਨੂੰ ਕਿੱਧਰ ਨਾਲ ਲੈ ਕੇ ਚੱਲਿਆ? ਨਾਲ ਨਵਾਉਣਾ ਈ?
ਜਿੰਨਾ ਚਿਰ ਪਾਣੀ ਭਰੂ ਓਨਾ ਚਿਰ ਨਾ।
ਅੱਛਾ, ਇਹਨੂੰ ਨਹੀਂ ਫੋਨ ਨਹੀਂ ਛੱਡਣਾ। ਸਾਹਿਬ, ਤੈਨੂੰ ਨਹੀਂ ਸੁਣਿਆ? ਖੜਾ ਜਾ।
ਤੁਹਾਨੂੰ ਨਹੀਂ ਪਤਾ ਕੱਲ ਡਾਕਟਰ ਨੇ ਕੀ ਕਿਹਾ ਸੀ?
ਕੀ ਕਿਹਾ ਸੀ?
ਵੀ ਇਹ ਬੱਚੇ ਨੂੰ ਨਵਾਇਓ ਨਾ, ਬੱਚੇ ਨੂੰ ਬੁਖਾਰ ਹੋਇਆ ਵਾ।
ਐਕਟਿੰਗ ਨਾ ਕਰ, ਕੋਈ ਬੁਖਾਰ ਨਹੀਂ ਹੋਇਆ ਬੱਚੇ ਨੂੰ। ਬਹਾਨੇ ਜੇ ਨਾ ਬਣਾ, ਇੱਕ ਹੀ ਤੇ ਛੁੱਟੀ ਆਉਂਦੀ, ਚੰਗੀ ਤਰ੍ਹਾਂ ਨਹਾਉਣਾ ਹੁੰਦਾ ਵਾ। ਉਹਦਾ ਜਦੋਂ ਸਕੂਲ ਜਾਣਾ ਹੁੰਦਾ ਉਦੋਂ ਛੇਤੀ ਹੁੰਦੀ, ਛੇਤੀ ਨਹਾ ਕੇ ਚਲ ਜਾਂਦੇ ਜੇ, ਤੇ ਹੁਣ ਵੀ ਬਹਾਨਾ ਬਣਾਈ ਜਾਂਦਾ ਵਾ। ਚੱਲ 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 ਚੱਲ।
ਉਧਰ ਤੇ ਨੂਰ ਵੜਿਆ ਵਾ।
ਤੇ ਦੂਜਾ ਬਾਥਰੂਮ ਖਾਲੀ ਹੈ ਨਾ? ਮੈਂ ਕੋਈ ਨਹੀਂ ਬਹਾਨਾ ਚੱਲਣ ਦੇਣਾ ਅੱਜ। ਦੂਜਾ ਬਾਥਰੂਮ ਖਾਲੀ, ਜਲਦੀ ਆ ਜਾ ਉਧਰ। ਮੈਂ ਕੱਪੜੇ ਲੈ ਕੇ ਆਉਣੀ।
ਮੰਮਾ, ਇਹ ਨਹਾ ਲਿਆ।
ਨਹਾ ਕੇ ਆਇਆ ਵਾਂ? ਮੂੰਹ ਤੋਂ ਆਇਆ ਵਾਂ? ਇੰਨੀ ਜਲਦੀ ਨਾ ਆਇਆ ਵਾਂ। ਇੱਧਰ ਕਿੱਧਰ ਚੜਨ ਗਿਆ? ਮੈਂ ਸਫਾਈ ਕਰਨ ਡਈ ਆ, ਚਾਦਰ ਵਿਛਾਉਣ ਦੀ, ਪਤਾ ਨੀ ਲੱਗਣ ਡਿਆ?
ਇੱਥੇ ਟੈਪ ਪਿਆ ਸੀ, ਕਿੱਥੇ ਆ?
ਪਤਾ ਨਹੀਂ ਉੱਧਰ ਰੱਖਿਆ ਨਾ, ਮੈਨੂੰ ਸਫਾਈ ਕਰਨ ਡਿਆ। ਉੱਧਰ ਚੱਲ, ਉੱਧਰ ਜਾ ਕੇ ਬਹਿ, ਮੈਂ ਉੱਧਰ ਲਿਆਉਣੀ ਨਾਸ਼ਤਾ ਤੇਰੇ ਵਾਸਤੇ। ਸਾਰੀ ਚਾਦਰ ਖਿਲਾਰਤੀ, ਮੈਂ ਚਾਦਰ ਵਿਛਾਈ ਸੀ।
ਨੂਰ ਨੇ ਮੈਨੂੰ ਦੇ ਟੈਪ।
ਤੂੰ ਜਾ ਮੰਮਾ ਦਾ ਫੋਨ ਲੈ ਲਾ।
ਮੈਨੂੰ ਮੰਮਾ ਦੇ ਫੋਨ ਦਾ ਲੋਕ ਨਹੀਂ ਪਤਾ, ਤੂੰ ਲੈ ਲਾ, ਤੈਨੂੰ ਪਤਾ ਵਾ।
ਆ ਲੈ।
ਨੂਰ ਸਾਹਿਬ ਦੁੱਧ ਪੀ ਲੋ। ਸਾਹਿਬ ਪੈਰ ਮਾਰ ਕੇ ਦੁੱਧ ਨਾ ਡੋਲ ਦੀ।
ਹੋ ਮੰਮਾ ਜੀ।
ਹਾਂਜੀ, ਕੀ ਆ? ਆ ਕੀਤਾ? ਕਿੰਨੇ ਡੋਲਿਆ ਦੁੱਧ?
ਸੈਬ ਨੇ।
ਮੈਂ ਕਹਿ ਕੇ ਗਈ ਹਾਂ ਪੈਰ ਨਾ ਮਾਰਦੇ, ਫੋਨ 'ਚ ਵੜਿਆ ਵਾ। ਕਿੱਥੇ ਧਿਆਨ ਆ? ਸਾਰੀ ਸਫਾਈ ਕਰਨੀ ਪੈਣੀ ਫੇਰ ਮੈਨੂੰ, ਹੁਣੇ ਪੋਚਾ ਲਾਇਆ ਸੀ। ਤੁਸੀਂ ਨਾ ਕੰਮ ਨਿਬੜਨ ਦਿਓ ਕੋਈ ਮੇਰਾ। ਫੋਨ 'ਚ ਵੜੇ ਰਹਿੰਦੇ ਸਾਰਾ ਦਿਨ। ਤੇਰਾ ਕਿਹਦਾ ਹਾਸਾ ਨਿਕਲ ਡਿਆ? ਸਾਰਾ ਕੰਮ ਵਧਾ ਕੇ ਰੱਖਤਾ ਵਾ, ਫੇਰ ਪੋਚਾ ਲਾਉਣਾ ਪੈਣਾ ਦੁਬਾਰਾ ਮੈਨੂੰ।
ਵੇਖਿਆ ਹੀ ਗਲ ਪਵਾ ਕੇ ਰੱਖਤੀ ਆਈ।
ਕਹਿ ਕੇ ਗਈ ਸੀ ਪੈਰ ਨਾ ਮਾਰਦੀ। ਤੂੰ ਕੀ ਹੱਸਣ ਡਿਆ ਵਾ? ਫੋਨ ਫੜਾ ਇੱਧਰ ਮੇਰਾ। ਤੈਨੂੰ ਲੋਕ ਕਿੰਨੇ ਦੱਸਿਆ ਮੇਰੇ ਫੋਨ ਦਾ?
ਚੱਲ ਮੈਂ ਵੇਖ ਲਿਆ।
ਫੜਾ ਇੱਧਰ ਮੇਰਾ ਫੋਨ, ਫੜਾ। ਚੱਲ ਤੂੰ ਫੜਾ ਇੱਧਰ ਟੈਬ।
ਕੀ ਹੋਇਆ?
ਅੱਜ ਕੋਈ ਫੋਨ ਟਾਈਮ ਨਹੀਂ ਮਿਲਣਾ, ਲਕਾ ਹੀ ਲੈਣੇ ਮੈਂ ਅੱਜ। ਤੰਗ ਕੀਤਾ ਪਿਆ ਇਹਨਾਂ।
ਪਵਾਤੇ ਨਾ ਛਿੱਤਰ ਹੁਣ, ਲੈ ਗਏ ਨਾ ਉਹ ਟੈਬ।
ਰਹਿਣ ਦੇ, ਕਰ ਲੂੰਗੀ ਮੈਂ ਆਪੇ ਸਾਫ਼। ਕਿੱਡਾ ਸਿਆਣਾ ਬਣ ਲੱਗਾ, ਕੰਮ ਵਧਾਉਣ ਲੱਗਾ ਮੇਰੇ ਵਾਸਤੇ।
ਇੱਥੇ ਵੀ ਆ।
ਪਿੱਛੇ ਹੋ ਜਾ। ਪਹਿਲਾਂ ਮੈਂ ਕਹਿ ਕੇ ਗਈ ਦੁੱਧ ਨਾ ਡੋਲ ਦੇ, ਉਦੋਂ ਪਤਾ ਨਹੀਂ ਸੀ, ਉਦੋਂ ਫੋਨ 'ਚ ਵੜੇ ਸੀ।
ਮੈਂ ਡੋਲਿਆ ਵਾ, ਮੈਨੂੰ ਕਹੀ ਜਾਂਦੇ ਜੇ।
ਤੂੰ ਉਹਨੂੰ ਕਹਿ ਨਹੀਂ ਸਕਦਾ ਪੈਰ ਨਾ ਮਾਰਦੀ? ਹੁਣ ਦੋਵੇਂ ਜਣੇ ਇੱਥੇ ਬੈਠੇ ਜੇ, ਚਲੋ ਆਪਣੀ ਬੁੱਕਸ ਲੈ ਕੇ ਆਓ, ਹੋਮਵਰਕ ਕਰੋ ਆਪਣਾ ਜਾ ਕੇ। ਕੁਛ ਨਹੀਂ ਮਿਲਣਾ ਦੁੱਧ ਹੁਣ, ਕੋਈ ਪੀਣ ਨੂੰ ਨਹੀਂ ਮਿਲਣਾ ਤੁਹਾਨੂੰ।
A B C D E F G H I J K L M L O P Q R S T। Noor ਆ ਮਾੜਾ ਜਿਹਾ ਦੱਸੀ ਹੈ, ਤੂੰ ਫੋਨ ਵੇਖਣਿਆ? ਰੁਕ ਜਾ, ਮੈਂ ਮੰਮਾ ਦੱਸ ਕੇ ਆਉਂਦੀ। ਮੰਮਾ ਜੀ, ਨੂਰ ਨੂੰ ਤੁਸੀਂ ਪੜ੍ਹਾਈ ਕਰਨ ਨੂੰ ਕਹਿ ਕੇ ਗਏ ਜੇ ਨਾ, ਉਹ ਪੜ੍ਹਾਈ ਦੇ ਵਿੱਚ ਫੋਨ ਰੱਖ ਕੇ ਗੇਮ ਖੇਡਣ ਡਿਆ ਵਾ।
ਹਾਂਜੀ। ਹੂੰ, ਆਹੋ। ਤੂੰ ਕੰਮ ਆਪ- ਆਪਣਾ ਕਰ, ਮੈਂ ਜਾ ਕੇ ਵੇਖ ਲੈਣੀ ਉਹਨੂੰ। ਸ਼ਿਕਾਇਤਾਂ ਕਿੱਡੀਆਂ ਲਾਉਂਦੇ ਪੜ੍ਹਨ ਦੇ ਮਾਰੇ ਇੱਕ ਦੂਜੇ ਦੀਆਂ। ਪੜ੍ਹਨ ਨੂੰ ਕਹਿ ਤਾ ਵਾ ਤੇ ਸ਼ਿਕਾਇਤਾਂ ਲਾਉਣ ਆ ਗਿਆ।
ਮੰਮਾ ਕਹਿੰਦਾ ਤਾਂ ਕੁਛ ਕਹਿੰਦੇ ਨਹੀਂ ਕਹਿੰਦੇ।
ਵੇਖਾਂ ਸਹੀ ਭਲਾ, ਸੱਚੀ ਤੇ ਫੋਨ ਵੇਖਣ ਡਿਆ।
ਇਹ ਕੀ ਹੋਣ ਡਿਆ ਆ?
ਕੁਛ ਹੀ ਨਹੀਂ।
ਮੈਂ ਬੁੱਕਸ ਲੈ ਕੇ ਪੜ੍ਹਨ ਨੂੰ ਕਿਹਾ ਸੀ ਨਾ।
ਮੰਮਾ ਹੁਣੇ ਫੜਿਆ ਸੀ।
ਤੂੰ ਤੇ ਉਦੋਂ ਦਾ ਵੇਖਣ ਡਿਆ, ਮੈਨੂੰ ਕੀ ਪਤਾ ਹੁਣੇ ਫੜਿਆ ਕਦੋਂ ਦਾ ਫੜਿਆ।
ਹੁਣੇ ਫੜਿਆ ਸੀ।
ਫੜਾ ਮੇਰਾ ਫੋਨ ਇੱਧਰ, ਪਾਸਵਰਡ ਚੇਂਜ ਕਰ ਦੇਣਾ ਹੈ। ਤੰਗ ਕੀਤਾ ਪਿਆ ਵਾ, ਫੋਨ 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 ਬਸ ਇਹਨਾਂ ਦੇ ਅੱਗੇ ਰੱਖਿਆ।
ਓਏ, ਤੂੰ ਸ਼ੇਰ ਲਾ ਕੇ ਆਇਆ ਨਾ?
ਤੂੰ ਤੇ ਮੇਰੇ ਲਾਈ ਸੀ। ਮਜ਼ਾ ਆਇਆ।
ਨੂਰ ਹੈ, ਤੇਰਾ ਸਾਰਾ ਸਿਰ ਵਗ ਗਿਆ ਵਾ, ਤੂੰ ਫੋਨ ਚੋਂ ਬਾਹਰ ਨਹੀਂ ਨਿਕਲਿਆ। ਮੁੜ ਕੇ ਕਹਿਣਾ ਮੰਮਾ ਜੀ ਮੇਰਾ ਜੂੜਾ ਵਿੰਗਾ ਕਰ ਦਿੰਦੇ ਜੇ, ਮੇਰਾ ਜੂੜਾ ਇੱਕ ਸਾਈਡ ਤੇ ਜਾਂਦਾ।
ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਨੀਂਦ ਬਹਿ ਜਾ।
ਸਭ ਕੀ ਕਰਨ ਆ?
ਮੈਂ ਗੇਮ ਖੇਡਣ ਆ।
ਚੱਲ ਆ ਜਾ ਬਾਹਰ, ਖੇਡਣ ਚੱਲੀਏ।
ਨਹੀਂ ਨਹੀਂ, ਮੈਂ ਨਹੀਂ ਜਾਣਾ ਜੁਣਾ।
ਆ ਜਾ ਬਾਹਰ।
ਨਹੀਂ ਨਹੀਂ, ਮੈਂ ਨਹੀਂ ਜਾਣਾ ਜੁਣਾ। ਆਵੇ ਮੇਰੀ ਕੰਨੀ ਵਧੀਆ ਗੇਮ ਲੱਗੀ ਆ।
ਅਵੇ ਬਾਹਰ ਬੜਾ ਵਧੀਆ ਮੌਸਮ ਹੈ, ਆ ਜਾ ਖੇਡਣ।
ਨਹੀਂ ਨਹੀਂ, ਮੈਂ ਨਹੀਂ ਜਾਣਾ।
ਅਵੇ ਕਦੀ ਬਾਹਰ ਵੀ ਨਿਕਲ ਜਾ ਕਰ।
ਮੈਂ ਨਹੀਂ ਜਾਣਾ।
ਨੀਂਦ ਬਹਿ ਜਾ, ਚੱਲ ਚੱਲੀ ਆ।
ਚਾਚੀ ਜੀ, ਨਹੀਂ, ਉਹਦੇ ਬਾਹਰ ਹੀ ਨਹੀਂ ਨਿਕਲ ਰਿਹਾ ਫੋਨ 'ਚ।
ਕੀ ਕਰਾਂ ਮੈਂ ਤਾਂ, ਇਹ ਤੇ ਫੋਨ ਦਾ ਖਹਿੜਾ ਛੱਡਦਾ ਹੀ ਨਹੀਂ ਹੈ। ਸਾਰਾ ਦਿਨ ਟੈਬ ਟੈਬ ਵੇਂਹਦਾ ਰਹਿੰਦਾ ਆ। ਆਹ ਵਾ ਇਹ ਵੀ ਨਹੀਂ ਫੋਨ ਚੋਂ ਨਿਕਲਦਾ ਬਾਹਰ, ਉਹ ਵਾ ਉਹ ਟੈਬ ਚੋਂ ਨਹੀਂ ਬਾਹਰ ਨਿਕਲਦਾ। ਕੀ ਕਰਾਂ ਮੈਂ ਇਹਨਾਂ ਦੋਵਾਂ ਦਾ? ਨੂਰ, ਫੜਾ ਫੋਨ ਇੱਧਰ। ਸੈਮ, ਚੱਲ ਟੈਬ ਫੜਾ ਇੱਧਰ। ਅੱਜ ਇਹਨਾਂ ਦੇ ਨਾ ਫੋਨ ਤੇ ਟੈਬ ਮੈਂ ਰੱਖ ਹੀ ਲੈਣੇ, ਇਹੋ ਜਿਹੀ ਜਗ੍ਹਾ ਰੱਖੂ ਜਿਹੜੇ ਲੱਭਣ ਨਾ ਇਹਨਾਂ ਨੂੰ। ਫਿਰ ਵੇਖਦੀ ਕਿੱਦਾਂ ਵੇਖਦੇ ਫੋਨ।
ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਾਚੀ, ਨੂਰ?
ਨੂਰ ਅੰਦਰ ਵੇਖ ਨਾ, ਅੰਦਰ ਹੋਣਾ ਆ, ਪੜਨ ਡਿਆ ਨਾ।
ਠੀਕ। ਨੂਰ, ਆਜਾ ਫੁੱਟਬਾਲ ਖੇਡਣ ਚੱਲੀਏ।
ਤੂੰ ਜਾ, ਮੇਰਾ ਇੰਨਾ ਚੰਗਾ ਮੈਚ ਲੱਗਣ ਡਿਆ ਮੈਂ।
ਭਰਾ, ਨਿਕਲ ਵੀ ਜਾਇਆ ਕਰ ਇੱਥੋਂ ਬਾਹਰ।
ਉਹ ਤੂੰ ਖੇਡ ਲੈ ਐਵੇਂ ਲੱਤਾਂ ਦੁਖਦਾ।
ਕਦੀ ਫੋਨ 'ਚ ਵੜ ਪੈਣਾ, ਕਦੀ ਵਿੱਚ ਵੜ ਪੈਣਾ।
ਉਹ ਜਾ, ਤੂੰ ਖੇਡ ਲੈ ਬਾਹਰ।
ਆ ਜਾ। ਹਾਂ ਭਰਾ, ਆਪਾਂ ਨੂੰ ਨਹੀਂ ਆਦਤ ਹੈਗੀ ਫੋਨ ਵਾਲੀ। ਸਕੂਲ ਤੋਂ ਆਣ ਬਾਅਦ ਟਿਊਸ਼ਨ ਚੱਲ ਜਾਈਦਾ ਵਾ, ਟਿਊਸ਼ਨ ਤੋਂ ਆਣ ਕੇ ਥੋੜੀ ਦੇਰ ਖੇਡ ਕੇ ਕੰਮ ਕਰ ਲਾ ਪੈਂਦਾ, ਬਾਅਦ ਚ ਸੌਂ ਜਾਈਦਾ ਵਾ। ਭਰਾ, ਤੁਹਾਨੂੰ ਹੀ ਫੋਨ ਫਾਨ ਦੀ ਆਦਤ ਆ, ਆਪਾਂ ਨੂੰ ਨਹੀਂ ਆਦਤ ਹੈਗੀ। ਚੱਲਾਂ ਮੈਂ।
ਲਕਸ਼, ਚੱਲ ਚੱਲਿਆ ਆ, ਕੀ ਕਹਿੰਦਾ ਨੂਰ?
ਉਹ ਕਹਿੰਦਾ ਮੇਰੀ ਗੇਮ ਲੱਗੀ ਹੈ ਤੇ ਮੈਂ ਗੇਮ ਖੇਡਣੀ, ਤੂੰ ਵੀ ਆਣ ਕੇ ਖੇਡਣਾ। ਮੈਂ ਕਿਹਾ ਮੈਂ ਨਹੀਂ ਖੇਡਣੀ।
ਅੱਛਾ, ਕੰਪਿਊਟਰ ਵੇਖਣ ਡਿਆ?
ਹਾਂਜੀ ਚਾਚੀ ਜੀ।
ਉੱਥੋਂ ਮੈਂ ਸੋਚਣ ਡਈ ਆ ਕਿ ਹੋਮਵਰਕ ਕਰਨ ਡਿਆ ਆ। ਪਹਿਲਾਂ ਫੋਨ ਫੜਿਆ ਉਹਦੇ ਕੋਲੋਂ ਤੇ ਹੁਣ ਪੀਸੀ ਲਾ ਕੇ ਬਹਿ ਗਿਆ। ਕਦੀ ਪੀਸੀ, ਕੰਪਿਊਟਰ, ਕਦੀ ਮੋਬਾਈਲ, ਬਸ ਇਹ ਤੇ ਖਹਿੜਾ ਹੀ ਨਹੀਂ ਛੱਡਦੇ। ਇਹਨਾਂ ਨੇ ਦੋਵਾਂ ਨੇ ਬੜਾ ਤੰਗ ਕੀਤਾ ਮੈਨੂੰ।
ਉਹ ਕਹਿੰਦਾ ਇਹ ਕਿ ਮੈਂ ਆ ਜਾ ਤੈਨੂੰ ਵੀ ਖਿਡਾਵਾਂ।
ਲਕਸ਼, ਰੋਕ ਇੱਕ ਮਿੰਟ, ਇਹਨਾਂ ਨੂੰ ਅੱਜ ਮੈਂ ਸਬਕ ਸਿਖਾਉਣੀ ਆ। ਇਹਨਾਂ ਨੇ ਬਹੁਤ ਤੰਗ ਕੀਤਾ ਮੈਨੂੰ, ਕਦੀ ਫੋਨ, ਕਦੀ ਟੈਬ, ਕਦੀ ਫੋਨ, ਕਦੀ ਟੈਬ। ਮੇਰੇ ਕੋਲ ਇੱਕ ਆਈਡੀਆ ਹੈਗਾ, ਚੱਲ ਮੇਰੇ ਨਾਲ।
ਲਕਸ਼।
ਹਾਂ ਜੀ ਨਾ।
ਹਰਲੀਨ, ਰੁਕ ਇੱਕ ਮਿੰਟ, ਘਰ ਬਾਹਰ ਜਾਇਓ, ਇੱਧਰ ਆਓ ਮੇਰੇ ਨਾਲ। ਬਸ ਠੀਕ ਆ, ਟੈਬ ਲਗਾਇਆ ਵਾ ਤੇ ਟੀਵੀ ਲਾ ਕੇ ਬਹਿ ਗਏ ਆ, ਹੋਰ ਕੋਈ ਕੰਮ ਨਹੀਂ ਹੈਗਾ ਤੁਹਾਨੂੰ, ਬਾਹਰ ਖੇਡਣਾ ਨਹੀਂ ਤੁਸੀਂ। ਚਲੋ ਬੰਦ ਕਰੋ ਟੀਵੀ। ਆ ਤੁਹਾਡੇ ਪਾਪਾ ਨੇ ਬਾਹਰੋਂ ਗਿਫਟ ਭੇਜੇ ਸੀ ਤੁਹਾਡੇ ਦੋਵਾਂ ਵਾਸਤੇ ਕਿ ਉਹ ਬਾਹਰ ਖੇਡਿਆ ਕਰਨਗੇ, ਬਾਹਰ ਖੇਡਣ ਵਾਲੇ ਟੋਏ ਆ। ਪਰ ਤੁਸੀਂ ਤਾਂ ਸੱਚ ਬਾਹਰ ਖੇਡਦੇ ਹੀ ਨਹੀਂ, ਤੁਸੀਂ ਤਾਂ ਖੇਡਦੇ ਗੇਮਾਂ ਸਾਰਾ ਦਿਨ, ਫੋਨ, ਮੋਬਾਈਲ। ਐਂ ਕਰਦੀ ਆ, ਇਹ ਲਕਸ਼ ਤੇ ਲੀਨ ਨੂੰ ਦੇ ਦਿੰਦੀ ਆ। ਲਕਸ਼, ਤੂੰ ਬਾਹਰ ਖੇਡਦਾ ਨਾ ਜ਼ਿਆਦਾ ਗਰਾਊਂਡ 'ਚ ਆ, ਤੂੰ ਗਰਾਊਂਡ 'ਚ ਚਲਾਇਆ ਕਰੀ, ਠੀਕ ਹੈ? ਆ ਫੜ ਲੀਨ, ਤੂੰ ਇਹਦੇ ਨਾਲ ਖੇਡਿਆ ਕਰੀ। ਤੂੰ ਵੀ ਆਪਣੀਆਂ ਸਹੇਲੀਆਂ ਨਾਲ ਖੇਡਦੀ ਨਾ ਬਾਹਰ, ਤੂੰ ਇਹਦੇ ਨਾਲ ਖੇਡਿਆ ਕਰ।
ਮੰਮਾ ਜੀ, ਉਹਨਾਂ ਨੂੰ ਕਦੋਂ ਹੁੰਦੇ ਤੇ ਇਹ ਮੇਰਾ ਗਿਫਟ ਹੈ।
ਤੇਰਾ ਗਿਫਟ ਹੀ, ਪਰ ਤੇਰੇ ਕਿਸੇ ਕੰਮ ਦਾ ਹੀ ਨਹੀਂ ਹੈਗਾ। ਤੂੰ ਤੇ ਬਾਹਰ ਖੇਡਦਾ ਨਹੀਂ ਗਰਾਊਂਡ ਦੇ ਵਿੱਚ, ਉਹ ਗਰਾਊਂਡ 'ਚ ਚਲਾਉਣ ਵਾਲਾ।
ਹਾਂ ਮੰਮਾ ਜੀ, ਨਾਲੇ ਇਹਨਾਂ ਨੂੰ ਨਾ ਤੁਹਾਡਾ ਗਿਫਟ, ਇਹਨਾਂ ਨੂੰ ਕਿਉਂ ਦਿੰਦੇ ਜੇ?
ਭਰਾ, ਇਹ ਤੇਰੇ ਵੱਸ ਦੀ ਚੀਜ਼ ਨਹੀਂ ਹੈਗੀ, ਇਹ ਗਰਾਊਂਡ 'ਚ ਖੇਡਣ ਵਾਲੀ ਚੀਜ਼ ਆ। ਤੂੰ ਆਪਣੀ ਗੇਮਾਂ 'ਚ ਜਾਂ ਫਿਰ ਟੈਬਾਂ 'ਚ ਵੜਿਆ ਰਹਿ। ਚੱਲ ਹਰਲੀਨ ਚਲੀਏ, ਆਪਾਂ ਨੂੰ ਚੰਗੀ ਚੀਜ਼ ਲੱਭ ਲੱਭ ਗਈ ਹੈ।
ਮੰਮਾ ਜੀ, ਉਹਨਾਂ ਨੂੰ ਕਦੋਂ ਹੁੰਦੇ ਜੇ ਸਾਡੇ ਗਿਫਟ?
ਹਾਂਜੀ ਮੰਮਾ ਜੀ, ਸਾਡੇ ਗਿਫਟ ਉਹਨਾਂ ਨੂੰ ਕਿਉਂ ਦਿੰਦੇ ਜੇ?
ਰੁਕ ਜਾ ਇੱਕ ਮਿੰਟ, ਰੁਕ ਜਾ ਹਰਲੀਨ। ਗਿਫਟ ਤੇ ਤੁਹਾਡੇ ਹੀ, ਪਰ ਇਹ ਤੁਹਾਡੇ ਕਿਸੇ ਕੰਮ ਹੀ ਨਹੀਂ। ਤੁਸੀਂ ਤਾਂ ਸਾਰਾ ਦਿਨ phone, tab, phone, tab, T V, P C ਇਹਦੇ 'ਚ ਹੀ ਵੜੇ ਰਹਿੰਦੇ ਜੇ। ਤਾਂ ਕਰਕੇ ਇਹ ਉਹ ਟੋਏ ਉਹਨਾਂ ਨੂੰ ਦਿਓ, ਉਹ ਬਾਹਰ ਖੇਡਦੇ ਆ, ਉਹ ਬਾਹਰ ਖੇਡਿਆ ਕਰਨਗੇ, ਠੀਕ ਹੈ?
ਨਹੀਂ, ਸਾਨੂੰ ਚਾਹੀਦੇ, ਆਪਾਂ ਵੀ ਖੇਡਿਆ ਕਰਾਂਗੇ ਬਾਹਰ।
ਹਾਂ ਮੰਮਾ ਜੀ, ਨਹੀਂ ਚਾਹੀਦੀ ਉਹ।
ਫੋਨ ਨਹੀਂ ਵੇਖੋਗੇ, ਮੋਬਾਈਲ ਨਹੀਂ ਵੇਖੋਗੇ, ਟੀਵੀ ਨਹੀਂ ਵੇਖੋਗੇ?
ਨਹੀਂ ਮੰਮਾ ਜੀ, ਸੌਰੀ ਮੰਮਾ ਜੀ, ਅੱਗੇ ਤੋਂ ਫੋਨ ਨਹੀਂ ਫੜਦੇ।
ਪੱਕਾ?
ਪੱਕਾ।
ਚਲੋ ਹੁਣ ਸਾਰੇ ਜਣੇ ਗਰਾਊਂਡ 'ਚ ਜਾ ਕੇ ਪਾਰਕ 'ਚ ਖੇਡੋ ਜਾ ਕੇ। ਤੇ ਦੇਖਿਆ ਫਰੈਂਡਸ, ਇਹ ਆਪਣੀ ਪੇਰੈਂਟਸ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਬੱਚਿਆਂ ਨੂੰ ਫੋਨ ਘੱਟ ਤੋਂ ਘੱਟ ਦੇਈਏ ਤਾਂ ਉਹ ਜੋ ਬਾਹਰ ਸੋਸ਼ਲ ਐਕਟੀਵਿਟੀ ਜ਼ਿਆਦਾ ਕਰ ਸਕਣ।
ਗਾਇਸ, ਫੋਨ ਵੇਖਣ ਨਾਲ ਸਾਡੀ ਨਿਗਾਹ ਵੀ ਘਟਦੀ ਹੈ, ਸੋਸ਼ਲ ਐਕਟੀਵਿਟੀ ਵੱਲ ਧਿਆਨ ਵੀ ਨਹੀਂ ਰਹਿੰਦਾ।
ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤੇ ਲਾਈਕ ਕਰਿਓ,
ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ
ਕਮੈਂਟ ਕਰਿਓ, ਸ਼ੇਅਰ ਕਰਿਓ,
ਸਬਸਕ੍ਰਾਈਬ ਕਰਿਓ।
ਵੀ ਕਰਿਓ। ਸਾਡੇ ਵੱਲੋਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।